ਕੁਛ ਨਹੀਂ ਹਾਲ, ਹਜ਼ਾਰ ਰੁਪਈਆ ਮੰਮੀ ਨੇ ਕਰ ਲਿਆ ਉਹਦੇ ਨਾਲ ਕੀ ਕੰਮ ਕਰੂਗੀ। ਅਜੇ ਤੱਕ ਕੋਈ ਆਈ ਨਹੀਂ, ਕੋਈ ਫਾਇਦਾ ਮੈਡਮ ਜੀ ਬੰਦ
ਆਪ ਕਰਨ ਡਈ ਆ ਕੰਮ ਤੇ ਉਹ ਆਈ ਨਹੀਂ ਅਜੇ।
ਨਾ ਉਹ ਤੇ ਆਈ ਨਹੀਂ ਮੰਮੀ ਜੀ, ਹਜ਼ਾਰ ਰੁਪਈਆ ਤੇ ਉਹਦੇ ਨਾਲ ਕਰ ਲਿਆ ਈ ਉਹ।
ਦੱਸ ਭੈਣਾ, ਇਹਦਾ ਵੀ ਕੀ ਕੰਮ ਹੀਗਾ ਹੈ?
ਕੁਛ ਨਹੀਂ ਹਾਲ ਆ ਮੈਡਮ ਜੀ ਬੈਠ।
ਨਿਆਣੇ ਇਹਦੇ ਨਿੱਕੇ ਨਿੱਕੇ। ਉਦਣ ਮੈਂ ਇਹਨੂੰ ਆਖਿਆ ਸੀਗਾ ਵੀ ਜੱਸੀ ਵੇਖ ਲੈ, ਜੇ ਤੇ ਸਾਡਾ ਕੰਮ ਕਰਨਾ ਹੀ ਚੱਜ ਨਾਲ ਤੇ ਤੂੰ ਤੇ ਫਿਰ ਲੱਭਣੀ ਪੈਣੀ ਜਾ ਕੇ।
ਆਹੋ, ਇਹਨੂੰ ਤੇ ਹੋਰ ਕੋਈ ਲੱਭ ਲੈਂਦੇ, ਉਹ ਚੰਗੀ ਸੀ। ਕੱਪੜੇ ਵੀ ਧੋਣ ਵਾਲੇ ਪਏ, ਝਾੜੂ ਲਾਉਣ ਵਾਲਾ ਪਿਆ ਵਾ।
ਵੇ ਸਾਡੇ ਘਰ ਖਲਾਰਾ ਕਿੰਨਾ ਪਿਆ ਈ ਤੇ ਆਹ ਤੇ ਗੱਲ ਨਹੀਂ ਚੰਗੀ।
ਤੁਸੀਂ ਨਾ ਇੰਜ ਕਰੋ ਨਾ, ਗੱਲ ਕਰਕੇ ਆਓ ਵੀ ਆਉਣਾ ਵਾ ਠੀਕ, ਨਹੀਂ ਆਉਣਾ ਤਾਂ ਅਸੀਂ ਹੋਰ ਕੋਈ ਲੱਭ ਲੈਂਦੇ ਆ।
ਉਹ ਤੇ ਮੈਂ ਗੱਲ ਕਰ ਲੈਨੀ ਆ, ਪਰ ਫਿਰ ਚਾਹੇ ਤੇ ਫਿਰ ਢਾਹ ਹੀ ਦਈਏ ਜਦੋਂ ਤੂੰ ਆਪ ਕਰਨਾ ਤੇ ਫਿਰ ਹਾਂ।
ਆਹ ਪੁੱਛ ਲੈਂਦੇ ਵੀ ਜੇ ਤੁਸੀਂ ਹੋਰ ਕਿਸੇ ਦਾ ਘਰ ਦਾ ਕਰਨਾ ਤੇ ਫਿਰ ਅਸੀਂ ਹਟਾ ਲੈਂਦੇ ਆ।
ਤੇ ਕੋਈ ਗੱਲ ਨਹੀਂ, ਇਹਨੂੰ ਕਰਦੀਆਂ ਗੱਲ ਇਹਦੇ ਨਾਲ ਤੇ ਵੇਖ ਲੈਨੀ।
ਜੇ ਆਪ ਨੂੰ ਸਾਰਾ ਕੰਮ ਕਰਨਾ ਪੈਣਾ ਵਾ ਤੇ ਕੀ ਫਾਇਦਾ ਵਾ ਇਹਦਾ?
ਨਾ ਨਾ, ਇਹਦਾ ਤੇ ਕੰਮ ਦਾ ਕੋਈ ਫਾਇਦਾ ਹੀ ਨਹੀਂ ਆਪਾਂ ਨੂੰ। ਆਹ
ਕਰਨੀ ਆ।
ਚੱਲ।
ਕੁਛ ਨਹੀਂ ਹਾਲ, ਹਜ਼ਾਰ ਰੁਪਈਆ ਮੰਮੀ ਨੇ ਕਰ ਲਿਆ ਉਹਦੇ ਨਾਲ ਕੀ ਕੰਮ ਕਰੂਗੀ। ਅਜੇ ਤੱਕ ਕੋਈ ਆਈ ਨਹੀਂ, ਕੋਈ ਫਾਇਦਾ ਮੈਡਮ ਜੀ ਬੰਦ
ਆਪ ਕਰਨ ਡਈ ਆ ਕੰਮ ਤੇ ਉਹ ਆਈ ਨਹੀਂ ਅਜੇ।
ਨਾ ਉਹ ਤੇ ਆਈ ਨਹੀਂ ਮੰਮੀ ਜੀ, ਹਜ਼ਾਰ ਰੁਪਈਆ ਤੇ ਉਹਦੇ ਨਾਲ ਕਰ ਲਿਆ ਈ ਉਹ।
ਦੱਸ ਭੈਣਾ, ਇਹਦਾ ਵੀ ਕੀ ਕੰਮ ਹੀਗਾ ਹੈ?
ਕੁਛ ਨਹੀਂ ਹਾਲ ਆ ਮੈਡਮ ਜੀ ਬੈਠ।
ਨਿਆਣੇ ਇਹਦੇ ਨਿੱਕੇ ਨਿੱਕੇ। ਉਦਣ ਮੈਂ ਇਹਨੂੰ ਆਖਿਆ ਸੀਗਾ ਵੀ ਜੱਸੀ ਵੇਖ ਲੈ, ਜੇ ਤੇ ਸਾਡਾ ਕੰਮ ਕਰਨਾ ਹੀ ਚੱਜ ਨਾਲ ਤੇ ਤੂੰ ਤੇ ਫਿਰ ਲੱਭਣੀ ਪੈਣੀ ਜਾ ਕੇ।
ਆਹੋ, ਇਹਨੂੰ ਤੇ ਹੋਰ ਕੋਈ ਲੱਭ ਲੈਂਦੇ, ਉਹ ਚੰਗੀ ਸੀ। ਕੱਪੜੇ ਵੀ ਧੋਣ ਵਾਲੇ ਪਏ, ਝਾੜੂ ਲਾਉਣ ਵਾਲਾ ਪਿਆ ਵਾ।
ਵੇ ਸਾਡੇ ਘਰ ਖਲਾਰਾ ਕਿੰਨਾ ਪਿਆ ਈ ਤੇ ਆਹ ਤੇ ਗੱਲ ਨਹੀਂ ਚੰਗੀ।
ਤੁਸੀਂ ਨਾ ਇੰਜ ਕਰੋ ਨਾ, ਗੱਲ ਕਰਕੇ ਆਓ ਵੀ ਆਉਣਾ ਵਾ ਠੀਕ, ਨਹੀਂ ਆਉਣਾ ਤਾਂ ਅਸੀਂ ਹੋਰ ਕੋਈ ਲੱਭ ਲੈਂਦੇ ਆ।
ਉਹ ਤੇ ਮੈਂ ਗੱਲ ਕਰ ਲੈਨੀ ਆ, ਪਰ ਫਿਰ ਚਾਹੇ ਤੇ ਫਿਰ ਢਾਹ ਹੀ ਦਈਏ ਜਦੋਂ ਤੂੰ ਆਪ ਕਰਨਾ ਤੇ ਫਿਰ ਹਾਂ।
ਆਹ ਪੁੱਛ ਲੈਂਦੇ ਵੀ ਜੇ ਤੁਸੀਂ ਹੋਰ ਕਿਸੇ ਦਾ ਘਰ ਦਾ ਕਰਨਾ ਤੇ ਫਿਰ ਅਸੀਂ ਹਟਾ ਲੈਂਦੇ ਆ।
ਤੇ ਕੋਈ ਗੱਲ ਨਹੀਂ, ਇਹਨੂੰ ਕਰਦੀਆਂ ਗੱਲ ਇਹਦੇ ਨਾਲ ਤੇ ਵੇਖ ਲੈਨੀ।
ਜੇ ਆਪ ਨੂੰ ਸਾਰਾ ਕੰਮ ਕਰਨਾ ਪੈਣਾ ਵਾ ਤੇ ਕੀ ਫਾਇਦਾ ਵਾ ਇਹਦਾ?
ਨਾ ਨਾ, ਇਹਦਾ ਤੇ ਕੰਮ ਦਾ ਕੋਈ ਫਾਇਦਾ ਹੀ ਨਹੀਂ ਆਪਾਂ ਨੂੰ। ਆਹ
ਕਰਨੀ ਆ।
ਚੱਲ ਚੱਲ ਆ ਝਾੜੂ ਨੂੰ ਰਹਿਣ ਦੇ ਤੇ ਤੂੰ ਇੱਥੇ ਬਹਿ, ਮੇਰੀ ਗੱਲ ਸੁਣ। ਪੂਰਾ ਕਰ ਲੈ ਕੁਰਸੀ ਮੇਰੇ ਨਾਲ, ਪੂਰਾ ਕਰ ਲੈ। ਮੇਰੀ ਗੱਲ ਸੁਣ, ਕੋਈ ਗੱਲ ਨੋਟ ਕੀਤੀ ਹੈ ਇਹਨਾਂ ਦੀ ਕਿਰਾਏਦਾਰਨੀ ਦੀ?
ਕਾਹਦੀ? ਨਾ, ਮੈਂ ਤੇ ਨੀ ਕੋਈ ਨੋਟ ਕੀਤੀ ਹੈਗੀ, ਕੀ ਹੋਇਆ?
ਮੈਨੂੰ ਤੇ ਕੋਈ ਸਿਸਟਮ ਚੰਗਾ ਨਹੀਂ ਇਹਦਾ ਜਾਪਦਾ। ਤੂੰ ਮੈਨੂੰ ਨਹੀਂ ਜਾਪਦਾ ਤੇ ਉਹ ਤੇ ਆਖੀ ਜਾਂਦੀ ਆ ਵੀ ਮੇਰੇ ਪ੍ਰਾਹੁਣੇ ਦਾ ਚੱਕਰ ਆ ਜਾਂ ਪ੍ਰਾਹੁਣੇ ਦਾ।
ਕਿਉਂ, ਕੀ ਹੋ ਗਿਆ?
ਮੈਨੂੰ ਤੇ ਜਾਪਦਾ ਵੀ ਚਲਾਕ ਬੜੀ, ਇਹਦਾ ਹੀ ਕੋਈ ਇਸ ਤਰ੍ਹਾਂ ਦਾ ਰੋਲ ਆ। ਹੈਂ ਕੰਮ ਵੀ ਨਹੀਂ ਆਈ ਨੂੰ ਤੇ ਹੋ ਗਏ ਆ।
ਦੋ ਤਿੰਨ ਦਿਨ ਨੂੰ ਆਈ ਨੂੰ ਹੋ ਗਏ, ਕੋਈ ਗੱਲ ਨਹੀਂ, ਵੇਖ ਲੈਂਦੇ ਆਪਾਂ।
ਜੇ ਉਹਨੂੰ ਐਡੀ ਗਰੀਬੀ ਦਾ ਹੋਵੇ ਤੇ ਆਪਾਂ ਹਜ਼ਾਰ ਰੁਪਈਆ ਕੰਮ ਦਾ ਉਹਨੂੰ ਕੀਤਾ ਤੇ ਟਾਈਮ ਨਾਲ ਆਪਣਾ ਕੰਮ ਨਾ ਕਰੇ।
ਆਹੋ, ਹਜ਼ਾਰ ਸਕਦੀ ਸੀ, ਚਲਾਕ ਹੀ ਬੜੀ ਲੱਗਦੀ ਮੈਨੂੰ ਵੀ।
ਹੈਂ ਚਲਾਕ ਆ, ਟਾਈਮ ਨਾਲ ਆਪਣਾ ਕੰਮ ਨਾ ਕਰੇ।
ਆਹੋ, ਤੇ ਦੋ ਤਿੰਨ ਦਿਨ ਹੋ ਗਏ ਇਹਨੂੰ ਆਈ ਨੂੰ।
ਹੈਂ ਜੇ ਉਹਨੂੰ ਗਰੀਬੀ ਆ ਤੇ ਚਲੋ ਮੈਂ ਉਦਣੇ ਪੰਜ ਸੌ ਆਂਦੀ ਸੀ ਤੇ ਮੈਂ ਹਜ਼ਾਰ ਹੀ ਕਹਿ ਤਾ। ਹੈਂ
ਆਹ ਤੁਸੀਂ ਇੰਜ ਕਰੋ, ਤੁਸੀਂ ਗੱਲ ਕਰਕੇ ਆਓ, ਪਹਿਲਾਂ ਗੱਲ ਕਰ ਆਓ ਸਾਰੀ ਕਲੀਅਰ ਵੀ ਆਉਣਾ ਵਾ ਠੀਕ, ਨਹੀਂ ਆਉਣਾ ਤਾਂ ਵੀ ਦੱਸ ਦੇ ਸਾਨੂੰ।
ਨਹੀਂ ਗੱਲ ਤੇ ਮੇਰਾ ਤੇ ਮੈਨੂੰ ਤੇ ਨਹੀਂ ਉਹ ਕੰਮ ਚੰਗਾ ਜਾਪਦਾ, ਨਾ ਇਹਨੇ ਕਰਨਾ ਹੀ ਆ, ਨਾ ਇਹਦੇ ਨਿਆਣਿਆਂ ਨੇ ਕਰਨ ਹੀ ਦੇਣਾ ਇਹਨੂੰ। ਮੈਂ ਤੇ ਆਨੀ ਆ ਵੀ ਆਪਾਂ ਹੋਰ ਕੋਈ ਰੱਖ ਲਈਏ।
ਕੋਈ ਨਹੀਂ, ਵੇਖ ਲੈਂਦੇ, ਪੁੱਛ ਲੈਂਦੇ ਇੱਕ ਵਾਰੀ, ਜੇ ਤੇ ਮੰਨ ਜੂਗੀ ਠੀਕ ਆ, ਨਹੀਂ ਤੇ ਫਿਰ ਹੋਰ ਕੋਈ ਰੱਖ ਲਾਂਗੇ।
ਹਾਂ ਹੋਰ ਤੇ ਰੱਖ ਲਾਂਗੇ, ਫਿਰ ਵੇਖ ਲੈਂਦੇ ਆ। ਚੱਲ ਮੈਂ ਤੇ ਆਨੀ ਵੀ ਚੱਲ ਆਂਦੀ ਮੇਥੋਂ ਪੈਸੇ ਨਹੀਂ ਬਣਦੇ, ਮੈਂ ਗਰੀਬਣੀ ਆ, ਮੇਰੇ ਨਿਆਣੇ ਨਿੱਕੇ ਆ। ਹੈਂ ਚਲੋ ਉਦਣ ਇਹਦੀ ਮੰਮੀ ਵੀ ਆਂਦੀ ਸੀ ਵੀ ਮੇਰੀ ਵੀ ਦਵਾਈ ਦਾਰੂ ਆਉਂਦਾ ਵਾ। ਹੈਂ ਤੇ ਮੈਂ ਤੇ ਚੱਲ ਤਰਸ ਕਰਕੇ ਤੇ ਰੱਖ ਲਈ ਵੀ ਚੱਲ ਕੁੜੀ ਆ, ਜਵਾਨ ਆ ਤੇ ਮੈਂ
ਆਹ ਤੇ ਤੁਸੀਂ ਇੱਕ ਵਾਰੀ ਪੁੱਛ ਆਓ, ਗੱਲ ਕਰ ਆਓ, ਜੇ ਤੇ ਮੰਨਦੀ ਆ ਠੀਕ ਆ।
ਹਾਂ
ਮੁੰਡਾ ਤੇ ਉਹਦਾ ਅਜੇ ਵੀ ਰੋਣ ਡਿਆ ਵਾ। ਪਹਿਲੋਂ ਮਾਂਜ ਲਾਂ ਤੇ ਤੇਰੀ ਮੰਮੀ ਨੂੰ ਦਿਆਂ ਚਾਹ, ਰੋਟੀ ਮੈਂ ਦਿੰਦੀ ਆ ਬਾਅਦ ਚ। ਮੰਮੀ, ਮੈਂ ਨਾ ਰੋਟੀ ਬਾਅਦ ਚ ਦੇ ਦੇ, ਚਾਹ ਲਿਆਦਾ ਪਹਿਲਾਂ।
ਚਾਹ ਹੀ ਲੈ ਆ ਪੁੱਤ, ਮੁੜ ਕੇ ਇਹਨੇ ਕਿਰਾਏਦਾਰੀ ਨੇ ਨਿਆਣੇ ਲੈ ਕੇ ਆ ਜਾਣਾ, ਉੱਤੇ ਕੰਮ ਕਰ ਤੇ ਤੂੰ ਲੈ ਆ ਚਾਹ ਹੀ।
ਆਹੋ, ਤੇ ਸਬਜ਼ੀ ਬਣ ਡਈ ਹੈ, ਜੇ ਸਬਜ਼ੀ ਨੂੰ ਟਾਈਮ ਲੱਗਣਾ ਥੋੜਾ ਜਿਹਾ।
ਨਹੀਂ ਨਹੀਂ, ਰੋਟੀ ਦਾ ਕੋਈ ਨਹੀਂ, ਰੋਟੀ ਤੇ ਖਾ ਲਾਂਗੇ ਸਵੇਰੇ।
ਚਾਹ ਤੁਸੀਂ ਉਹਨਾਂ ਚਿਰ ਚਾਹ ਦਾ
ਸਵੇਰੇ ਨਾਸ਼ਤਾ ਕੀਤਾ ਸੀਗਾ। ਆਹੋ, ਸਵੇਰੇ ਸਵੇਰੇ ਮੈਂ ਨਾਸ਼ਤਾ ਕੀਤਾ ਸੀ।
ਉਹਨਾਂ ਚਿਰ ਸਬਜ਼ੀ ਬਣ ਜਾਣੀ, ਆਪਣੀ ਸਬਜ਼ੀ ਧਰੀ ਆ। ਸਬਜ਼ੀ ਦੀ ਦਾਲ ਬਣ ਚੱਲੀ। ਭਾਂਡੇ ਵੀ ਸਾਰੇ ਮੈਨੂੰ ਮਾਂਜਣੇ ਪੈਂਦੇ, ਝਾੜੂ ਪੋਚਾ ਵੀ ਮੈਨੂੰ ਕਰਨਾ ਪੈਣ ਡਿਆ। ਉਹ ਤਾਂ ਚੱਲ ਕੋਈ ਨੀ, ਦਿਹਾੜਾ ਲਗਾਈ ਆ, ਕੋਈ ਫਾਇਦਾ ਹੀ ਕੀਤਾ ਆਈ।
ਚਾਹ ਤੇ ਵਾਹਵਾ ਅੱਜ ਸਵਾਦ ਬਣਾਈ।
ਆਹ ਚਾਹ ਸਵਾਦ ਬਣੀ। ਬਸ ਦਾਲ ਬਣ ਚੱਲੀ ਆ ਤੇ ਫੁਲਕੇ ਦੋ ਲਾਉਣੇ, ਲਾ ਲੈਣੀ ਆ।
ਅਜੇ ਆਏ ਆਏ
ਉਹ ਆਈ ਨੀ ਮੈਡਮ ਜੀ ਅਜੇ ਤੇ।
ਅਜੇ ਆਈ ਆਈ ਨਹੀਂ, ਉਹਦਾ ਤੇ ਕਰਨੀ ਪੈਣੀ ਗੱਲ ਅੱਜ ਕਰ।
ਜਾਓ ਤੁਸੀਂ ਥੱਲੇ ਤੇ ਵੇਖ ਕੇ ਆਓ ਕੀ ਕਰਨ ਡਈ, ਆਉਣਾ ਵੀ ਆ ਕਿ ਨਹੀਂ ਆਉਣਾ, ਤਾਂ ਵੀ ਦੱਸਿਓ।
ਆ ਚਾਹ ਪੀ ਕੇ ਤੇ ਮੈਂ ਜਾਨੀ ਆ, ਇਹਦੇ ਨਾਲ ਕਰਦੀ ਗੱਲ।
ਆਹੋ, ਵੀ ਜੇ ਆਉਣਾ ਵਾ ਤਾਂ
ਤੇ ਤੂੰ ਨਾ ਇਹਦੀ ਤਰੀਫਦਾਰੀ ਲਵੀਂ, ਮੈਂ ਜੇ ਇਹਨੇ ਕਰਨਾ ਕੰਮ ਕਰੇ, ਨਹੀਂ ਕਰਨਾ ਤੇ ਫਿਰ ਬੰਦ ਕਰੇ। ਇਸ ਤਰ੍ਹਾਂ ਥੋੜਾ ਆਏ ਗਏ ਵਾਲਾ ਘਰ ਆ, ਕੋਈ ਨਾ ਕੋਈ ਆ ਜਾਂਦਾ ਤੇ ਇਹਨੇ ਤੇ ਸਾਰੀ ਦਿਹਾੜੀ ਇਸ ਤਰ੍ਹਾਂ ਹੀ ਲੰਘਾ ਦਿਆ ਕਰਨੀ।
ਪੁੱਛ ਕੇ ਆਓ।
ਹੁਣ ਨਿਆਣੇ ਇਹਦੇ ਇਸ ਤਰ੍ਹਾਂ ਵਾ ਤੇ ਹੁਣ ਅਸੀਂ ਕੀ ਕਰ ਸਕਦੀਆਂ, ਨਿੱਕੇ ਨਿਆਣੇ ਆ ਇਹਦੇ।
ਪੁੱਛ ਕੇ ਆਓ ਇੱਕ ਵਾਰੀ, ਚਾਹ ਪੀ ਕੇ ਤੇ ਪੁੱਛ, ਚਾਹ ਪੀ ਕੇ ਤੇ ਪੁੱਛ ਕੇ।
ਜਾਨੀ ਆ, ਚਾਹ ਪੀ ਕੇ ਤੇ ਪੁੱਛ ਕੇ ਆਉਣੀ।
ਆਂਟੀ ਜੀ।
ਹਾਂਜੀ।
ਕੰਮ ਕਿਹੜਾ ਕਰਨਾ ਜੀ?
ਕੰਮ ਤੇ ਕਰਨਾ ਵਾ, ਕੰਮ ਤੇ ਸਾਡੇ ਸਾਰੇ ਖਿਲਾਰੇ ਪਏ ਆ ਤੇ ਪੁੱਤ ਇਸ ਤਰ੍ਹਾਂ ਵਾਰਾ ਕਿਸ ਤਰ੍ਹਾਂ ਖਾਊ ਤੂੰ? ਅੱਧੇ ਦਿਨ ਬਾਰਾਂ ਵੱਜ ਗਏ ਆ ਤੇ ਤੂੰ ਕਿੰਨੀ ਲੇਟ ਆਈ ਆ, ਹੈਂ?
ਆਂਟੀ, ਮੇਰਾ ਮੁੰਡਾ ਨਹੀਂ ਠੀਕ, ਉਹਨੂੰ ਸਵਾ ਸੂ ਕੇ ਫੇਰ ਆਈ ਆ ਦਵਾਈ ਦੇ ਕੇ।
ਸਵਾ ਕੇ, ਚਲੋ ਉਹ ਤੇ ਤੇਰੀ ਗੱਲ ਠੀਕ ਮੰਨ ਲਈ, ਸਵਾ ਕੇ ਆਈ ਆ। ਸਾਡੇ ਪ੍ਰਾਹੁਣੇ ਆਉਣ ਡਏ ਆ, ਹੈਂ?
ਅੱਛਾ।
ਤੇ ਫਿਰ ਇੰਨਾ ਸਾਡੇ ਘਰ ਖਲਾਰਾ ਪਿਆ ਵਾ ਤੇ ਕਿਸ ਤਰ੍ਹਾਂ ਵਾਰਾ ਖਾਣਾ?
ਕੋਈ ਨੀ ਆਂਟੀ, ਮੈਂ ਕਰ ਦਿੰਨੀ ਆ।
ਚੱਲ ਫਿਰ ਭਾਂਡੇ ਮਾਂਜ ਆ।
ਹਾਂਜੀ।
ਆ ਸਾਰੇ ਭਾਂਡੇ ਮਾਂਜ ਤੇ ਸਲੈਬ ਸਾਫ਼ ਕਰ, ਸਾਰਾ ਕੰਮ ਹੈ, ਸਫਾਈ ਕਰ, ਚੰਗਾ? ਸਾਰਾ ਕਰਨਾ ਹੀ, ਚੱਜ ਨਾਲ ਕਰਨਾ ਹੀ ਕੰਮ।
ਠੀਕ ਹੈ ਆਂਟੀ। ਠੀਕ ਆ ਆਂਟੀ।
ਆਹ ਵਧੀਆ ਸਫਾਈ ਕਰਨੀ।
ਹਾਏ, ਇੰਨੇ ਭਾਂਡੇ, ਐ ਲੱਗਦਾ ਇਹਨਾਂ ਨੇ ਸਾਰੇ ਜਹਾਨ ਦੇ ਭਾਂਡੇ ਇਕੱਠੇ ਕਰ ਲਏ ਆ। ਹਾਏ ਹਾਏ, ਮੇਰਾ ਤੇ ਅੰਤ ਹੀ ਲੈਣ ਡਈਆਂ, ਇੰਨੇ ਭਾਂਡੇ ਇਕੱਠੇ ਕੀਤੇ। ਆਂਦੀਆਂ ਨੇ ਉਹਦੇ ਕੋਲ ਮੰਜਾਈਏ ਸਾਰੇ, ਰੱਖੀ ਆ ਕੰਮ ਵਾਲੀ। ਮਾਂ ਦੇ ਮਨਾ ਕੀ ਕਰਨਾ ਹੁਣ। ਉਹ ਹਾਲ ਨੀ ਇਹਨਾਂ ਦਾ, ਇੰਨੇ ਭਾਂਡੇ, ਇਹ ਤਾਂ ਲੱਗਦਾ ਤਿੰਨ ਚਾਰ ਦਿਨ ਦੇ ਭਾਂਡੇ ਆ। ਇਹ ਮੇਰੇ ਜੋਗੇ ਰੱਖਣੇ ਇਹਨਾਂ ਨੇ ਸਾਰੇ। ਦਾ ਗੈਸ ਇਹਨਾਂ ਦਾ ਜਿੱਦਾਂ ਇਹਨਾਂ ਨੇ ਕਦੇ ਸਾਫ਼ ਹੀ ਨਹੀਂ ਕੀਤਾ ਹੁੰਦਾ, ਕੀ ਕੀ ਜੰਮਿਆ। ਮੈਂ ਕੀ ਕਰਾਂ, ਰਹਿਣ ਦੇ ਮਨਾ, ਏਦਾਂ ਹੀ ਮਾੜਾ ਮੋਟਾ ਸਾਫ਼ ਕਰ ਦਿੰਨੀ ਆ, ਐਵੇਂ ਹੀ ਮੈਂ ਟੈਨਸ਼ਨਾਂ ਲੈਂਦੀ ਫਿਰਾਂ। ਮਾੜਾ ਮੋਟਾ ਕਰ ਦਿੰਦੇ ਆਪਾਂ, ਏਦਾਂ ਕਰੀਦਾ ਵਾ। ਐਵੇਂ ਇੰਨੀ ਗੰਦਗੀ ਜੰਮੀ ਆ। ਠੀਕ ਹੈ। ਆਂਟੀ ਜੀ।
ਹਾਂਜੀ।
ਭਾਂਡੇ ਵੀ ਮਾਂਜ ਤੇ ਰਸੋਈ ਵੀ ਸਾਫ਼ ਕਰਤੀ ਆ।
ਹਾਂ।
ਹੁਣ ਕੀ ਕਰਨਾ ਜੇ?
ਹੁਣ ਫਿਰ ਤੂੰ ਪਹਿਲੋਂ ਕੱਪੜੇ ਧੋ ਲਾ।
ਕਿੱਥੇ ਜੇ ਕੱਪੜੇ?
ਕੱਪੜੇ ਆਵੇ ਪਏ ਉਹਦੇ ਵਿੱਚ ਹੀ ਸਭ ਕੁਝ, ਸਰਫ ਵੀ ਉਹਦੇ ਵਿੱਚ ਹੀ ਪਈ ਆ, ਤੇ ਕੱਪੜੇ ਧੋ ਲਾ, ਧੋ ਕੇ ਤੇ ਝਾੜੂ ਪੋਚੇ ਚੰਡ ਕੇ ਲਾਉਣੇ ਆ। ਸੋਫੇ ਸਾਫੇ ਸਾਰੇ ਸਾਡੇ ਘਰ ਪ੍ਰਾਹੁਣੇ ਆਉਂਦੇ ਤੇ ਸਾਫ਼ ਕਰਨੇ, ਤੇ ਮੈਂ ਮਾੜੀ ਜਿਹੀ ਗੁਆਂਢੀਆਂ ਦੇ ਘਰ ਚੱਲੀ, ਸਾਰੇ ਕੰਮ ਕਰਕੇ ਫੇਰ ਜਾਣਾ ਹੀ ਥੱਲੇ।
ਹਾਂਜੀ। ਠੀਕ ਆਂਟੀ।
ਚੰਗਾ।
ਠੀਕ ਆਂਟੀ।
ਤੇ ਸਾਰੇ ਕੰਮ ਆਵੇ ਇੱਧਰ ਸੋਫਿਆਂ ਵਾਲੇ ਅੰਦਰ ਵਾ ਵਾ ਸਾਰੇ ਝਾੜ ਝੂੜ ਕੇ ਨਾ ਤੇ ਕਰ ਜਾਵੀਂ।
ਠੀਕ ਆਂਟੀ, ਕਰ ਲੂੰਗੀ।
ਤੇ ਮੈਂ ਜਰਾ ਕੁ ਵੀ ਤੇ ਚੱਲੀ ਗੁਆਂਢੀਆਂ ਦੇ ਘਰ ਆਉਣੀ।
ਸਰਫ ਚ ਮਾਰ ਦੇਣੀ ਫਟਾਫਟ, ਹੁਣ ਇਹਨਾਂ ਦੀ ਟੂਟੀ ਵੀ ਨਹੀਂ ਬੰਦ ਹੋਣ ਦੀ। ਦਵਾ ਦਵ ਸਰਫ ਚ ਮਲ ਦੇਣੀ ਆ। ਗਈ ਮਾਤਾ ਬਾਹਰ।
ਤੇ ਪਹਿਲਾਂ ਚਾਹ ਪੀ ਲਓ ਦੀਦੀ ਤੇ ਫੇਰ ਕੰਮ ਕਰ।
ਹਾਂਜੀ।
ਪਹਿਲਾਂ ਚਾਹ ਪੀ ਲਓ, ਚਾਹ ਲਿਆ ਫੇਰ ਕੰਮ ਕਰ ਲਿਓ।
ਹਾਂਜੀ। ਹਾਂਜੀ। ਠੀਕ ਹੈ ਦੀਦੀ।
ਆ ਲਓ, ਪਹਿਲਾਂ ਚਾਹ ਪੀ ਲਓ ਬਹਿ ਕੇ ਤੇ ਫੇਰ ਕੰਮ ਕਰ ਲਿਓ, ਤੇ ਮੈਂ ਘੜੀ ਨਾ ਰੈਸਟ ਕਰ ਲਾਂ, ਠੀਕ ਆ? ਤੇ ਤੁਸੀਂ ਸਾਰਾ ਸਫਾਈ ਸਫੂਈ ਕਰਕੇ ਤੇ ਫੇਰ ਜਾਇਓ ਹੁਣ, ਠੀਕ ਆ ਨਾ?
ਹਾਂਜੀ, ਠੀਕ। ਠੀਕ ਹੈ ਦੀਦੀ। ਠੀਕ ਹੈ।
ਸੁੱਤੀ ਆ ਤੇ ਮੈਂ ਆਪਣਾ ਮੁੰਡਾ ਵੇਖਾਂ, ਰੋਣ ਡਿਆ ਵਾ। ਬਾਅਦ ਚੋਂ ਕੰਮ ਕਰ ਦਿੰਦੇ ਇਹਨਾਂ ਦਾ, ਕੁਛ ਨਹੀਂ ਹੋ ਚੱਲਿਆ। ਜਾਂਦੀ ਮੈਂ ਵਾਹਣ ਆਪਣਾ।
ਨੀ ਪ੍ਰੀਤ, ਪ੍ਰੀਤ,
ਹਾਂਜੀ।
ਤੇ ਤੂੰ ਸੁੱਤੀ ਆ?
ਹਾਂਜੀ, ਮੇਰੀ ਅੱਖ ਲੱਗ ਗਈ।
ਓਏ, ਤੇ ਉਹ ਤੇ ਪ੍ਰਾਹੁਣੇ ਤੇ ਆ ਗਏ, ਫੋਨ ਆਉਂਦਿਆ ਉਹਨਾਂ ਦਾ, ਤੇ ਆ ਕੀ ਬਣਿਆ ਵਾ, ਝਾੜੂ ਵੀ ਇੱਥੇ ਪਿਆ ਹੈ।
ਹਾਏ ਹਾਏ, ਕੰਮ ਕਰਕੇ ਨਹੀਂ ਗਈ, ਵਿੱਚੇ ਛੱਡ ਗਈ। ਜਾ ਕੇ ਨਾ ਖਾਤਰਦਾਰੀ ਕਰ ਉਹ ਥੱਲੇ ਜਾ ਕੇ, ਉਹ ਤਾਂ ਕੰਮ ਸਾਰਾ ਛੱਡ ਗਈ ਆ।
ਨਹੀਂ ਝਾੜੂ ਤੇ ਕਰ ਤੇ ਆ ਵੇ, ਤੇ ਤੂੰ ਕਿਉਂ ਸੌਂ ਗਈ? ਉਹਦੇ ਕੋਲ ਕੰਮ ਕਰਾਉਣੀ ਆ।
ਮੇਰੀ ਅੱਖ ਲੱਗ ਗਈ ਪਈ ਪਈ ਦੀ, ਤੇ ਮੈਂ ਕਿਹਾ ਚੱਲ, ਮੈਂ ਕਿਹਾ ਕਰ ਲੂਗੀ ਕੰਮ, ਮੈਨੂੰ ਕੀ ਪਤਾ ਛੱਡ ਕੇ ਚੱਲ ਜਾਣਾ ਵਿੱਚੇ ਹੀ।
ਤੈਨੂੰ ਇੰਨਾ ਨੀਂਦਰਾ ਪੈ ਗਿਆ ਸੀ। ਹੁਣ ਮੈਂ ਜਾਨੀ ਆ ਨਾ ਇਹਨੂੰ ਜਰਾ ਕਿ ਇਹਦਾ ਇਹਨੇ ਤੇ ਭੈਣਾ ਮੈਂ ਬਹੁਤ ਕੰਮ ਖਰਾਬ ਆ ਇਹਦਾ ਹੈ।
ਜਾ ਗੱਲ ਕਰਕੇ ਉਹ ਸਾਰੀ ਨੀਂਦ ਖਰਾਬ ਕਰਤੀ ਸੋਫੀ ਨੇ। ਹਾਂ, ਸਾਰੀ ਨੀਂਦ ਖਰਾਬ ਕਰ ਦਿੱਤੀ ਹੈ।
ਭੈਣ ਜੱਸੀ ਕਿੱਥੇ ਆ?
ਉਹ ਅੰਦਰ ਪਈ ਆ ਲੰਮੇ, ਕਾਕਾ ਲੈ ਕੇ, ਠੀਕ ਨੀ ਗਾ।
ਭੈਣ, ਕਾਕਾ ਤੇ ਠੀਕ ਨੀਗਾ, ਸਾਡੇ ਘਰ ਪ੍ਰਾਹੁਣੇ ਆਉਂਦੇ ਤੇ ਸਾਡੇ ਉੱਤੇ ਜਾ ਕੇ ਵੇ ਵਿੱਚੇ ਹੀ ਛੱਡਿਆ ਈ ਉਹ ਝਾੜੂ ਲਾਉਂਦੀ ਲਾਉਂਦੀ ਹੈ। ਵੇਖ ਜਾ ਕੇ ਉੱਤੇ।
ਉਹ ਮੁੰਡਾ ਨੀ ਨਾ ਠੀਕ ਤਾਂ
ਤੇ ਮੁੰਡਾ ਨਹੀਂ ਠੀਕ ਤੇ ਦੱਸ ਭੈਣਾ, ਚਾਹੇ ਫਿਰ ਚਾਹੇ ਸਾਨੂੰ ਜਵਾਬ ਦੇ ਦੇਵੇ। ਕਿੱਥੇ ਹੈਗੀ, ਕਿੱਥੇ ਆ?
ਉਹ ਅੰਦਰ ਪਈ, ਕਰ ਲੋ ਗੱਲ।
ਨੀ ਜੱਸੀ,
ਹਾਂਜੀ।
ਆ ਤੂੰ ਆਣ ਕੇ ਤੇ ਲੰਮੀ ਪੈ ਗਈ ਆ, ਸਾਡੇ ਪ੍ਰਾਹੁਣੇ ਆਉਂਦੇ ਤੇ ਉੱਤੇ ਤੂੰ ਸਾਰਾ ਹੀ ਕੰਮ ਸਾਡਾ ਵਿੱਚੇ ਹੀ ਛੱਡਿਆ ਈ ਆ ਹੈਂ।
ਆਂਟੀ, ਮੇਰਾ ਮੁੰਡਾ ਰੋਣ ਡਿਆ ਸੀ।
ਤੇ ਜੇ ਤੇਰਾ ਮੁੰਡਾ ਰੋਣ ਡਿਆ ਤੇ ਫਿਰ ਤੂੰ ਇਸ ਤਰ੍ਹਾਂ ਕੰਮ ਕਿਸ ਤਰ੍ਹਾਂ ਕਰੇਂਗੀ? ਤੂੰ ਤੇ ਸਾਰਾ ਹੀ ਖਲਾਰਾ ਵਿੱਚੇ ਛੱਡ ਕੇ ਆ ਗਈ। ਤੈਨੂੰ ਕਿਹਾ ਵੀ ਵੀ ਸਾਡੇ ਪ੍ਰਾਹੁਣੇ ਆਉਂਦੇ ਆ ਹੈਂ।
ਆਂਟੀ, ਉਹ ਪਤਾ ਕੀ ਹੈ, ਠੀਕ ਨਹੀਂ, ਇਹਨੂੰ ਕੱਲ ਦਾ ਬੁਖਾਰ ਹੋਇਆ ਜੇ ਤੇ ਫਿਰ ਮੈਂ ਤਾਂ ਕਰਕੇ ਆ ਗਈ ਜੇ।
ਤੇ ਫਿਰ ਪੁੱਤ ਇਹ ਤੇ ਬੁਖਾਰ ਤੇ ਹੋਇਆ ਵਾ, ਤੇ ਪਰ ਇਹ ਆ ਵੀ ਹੁਣ ਕੰਮ ਸਾਡਾ ਫਿਰ ਚਾਹੇ ਤੂੰ ਸਾਨੂੰ ਜਵਾਬ ਦੇ ਦੇ, ਅਸੀਂ ਹੋਰ ਕੋਈ ਰੱਖ ਲਈਏ ਹੈਂ।
ਨਹੀਂ ਆਂਟੀ, ਮੈਂ ਤੇ ਕਰਨ ਲੱਗੀ ਸੀ, ਆ ਫਿਰ ਰੋਣ ਡਿਆ, ਮੈਨੂੰ ਆਵਾਜ਼ ਆਈ ਤੇ ਮੈਂ ਤਾਂ।
ਤੇ ਜੇ ਤੇ ਕਰਨਾ ਹੀ ਤੇ ਚੱਜ ਨਾਲ ਕਰ ਲਾ, ਨਹੀਂ ਕਰਨਾ ਤੇ ਸਾਨੂੰ ਜਵਾਬ ਦੇ ਦੇ। ਸਾਨੂੰ ਨਹੀਂ ਇਸ ਤਰ੍ਹਾਂ ਕੰਮ ਵਾਰਾ ਖਾਣਾ ਤੇਰਾ। ਆਹ ਵੇਖ ਲੈ, ਜੇ ਤੇ ਕਰਨਾ ਤੇ ਤਾਂ ਵੀ ਦੱਸ, ਨਹੀਂ ਕਰਨਾ ਤਾਂ ਵੀ ਦੱਸ।
ਆਂਟੀ ਕੋਈ ਕਰ ਦਿੰਨੀ ਆਂਟੀ, ਬਹਿ ਜਾਓ।
ਨਹੀਂ ਬਹਿਣਾ ਨਹੀਂਗਾ ਮੈਂ ਤੇ, ਸਾਡੇ ਤੇ ਪ੍ਰਾਹੁਣੇ ਆਉਂਦੇ ਆ ਤੇ।
ਕੋਈ ਨਹੀਂ ਆਂਟੀ, ਕਰ ਦਿੰਨੀ ਆ।
ਜੇ ਤੇ ਕਰਨਾ ਹੀ ਤੇ ਜਾ ਕੇ ਕਰ, ਤੇ ਨਹੀਂ ਤੇ ਫਿਰ ਇਹ ਕੰਮ ਸਾਨੂੰ ਨਹੀਂ ਵਾਰਾ ਖਾਣਾ ਤੇਰਾ ਹੈਂ।
ਆ ਜੰਨੀ ਆਂਟੀ, ਘੰਟੇ ਕੁ ਨੂੰ ਆ ਜੰਨੀ ਆ।
ਘੰਟੇ ਨੂੰ ਸਾਡੇ ਤੇ ਪ੍ਰਾਹੁਣੇ ਆਉਂਦੇ ਆ।
ਹਾਂਜੀ।
ਤੇ ਆਂਟੀ, ਉਹ ਮੇਰਾ ਨਿੱਕਾ ਜਿਹਾ ਠੀਕ ਨੀ, ਉਹਨੂੰ ਮੈਂ ਥਾਪੜਨ ਡਈ ਆ।
ਤੂੰ ਕਹੇ ਇਹ ਚੱਲ ਥਾਪੜ ਦੇ ਇਹਨੂੰ, ਉਹਨੂੰ ਆਪਣੀ ਮੰਮੀ ਨੂੰ ਡਾਹ ਲਾ ਥਾਪੜ, ਉਹਨੂੰ ਡਾਹ ਕੇ ਤੇ ਚੱਲ ਸਾਡਾ ਕੰਮ ਕਰ ਦੇ। ਪ੍ਰਾਹੁਣੇ ਆਉਣ ਡਏ ਸਾਡੇ, ਚੱਲ ਉਸ ਤਰ੍ਹਾਂ ਤੇ ਅਸੀਂ ਤੇਰੀ ਚੱਲ ਠਹਿਰ ਕੇ ਵੀ ਕਰ ਦਿੰਦੀ ਹਾਂ, ਕੋਈ ਨਹੀਂ। ਪਹਿਲਾਂ ਹੀ ਤੂੰ ਤੇ ਬਾਰਾਂ ਵਜੇ ਗਈ ਹੈਂ।
ਹਾਂਜੀ ਹਾਂਜੀ। ਨਹੀਂ, ਮੈਂ ਲੀੜੇ ਧੋਈ ਆ, ਭਾਂਡੇ ਮਾਂਜ ਆਈ ਆ, ਗੈਸ ਸਾਫ਼ ਕਰਤਾ ਇਹਨਾਂ ਦਾ।
ਚੱਲ ਉਹ ਤੇ ਗੱਲ ਤੇਰੀ ਠੀਕ ਹੈ, ਲੀੜੇ ਵੀ ਧੋ ਆਈ ਆ, ਹੁਣ ਉਹ ਜਿਹੜਾ ਝਾੜੂ ਪੋਚਾ ਪਿੱਛੇ ਛੱਡਿਆ ਸੀ ਉਹ ਤੇ ਕਰਦੇ ਕਿਸੇ ਬੰਨੇ ਹੈਂ।
ਹਾਂਜੀ ਹਾਂਜੀ, ਠੀਕ ਆ।
ਚੱਲ ਹੁਣ ਆ ਤੇ ਘਰ ਕੰਮ ਕਰਦੇ ਪੂਰਾ।
ਠੀਕ ਆ ਆਂਟੀ।
ਆ ਇੱਥੇ ਆਪਣੀ ਮੰਮੀ।
ਜੱਸੀ, ਕੀ ਸੋਚਣ ਡਈ ਆ?
ਮੰਮੀ, ਸੋਚਣ ਤਾਂ ਮੈਂ ਇਹ ਡਈ ਆ ਵੀ ਇਹਨਾਂ ਦਾ ਕੰਮ ਕਰ ਕਰ ਮੈਂ ਥੱਕ ਜਾਂਦੀ ਆ। ਇੰਨੇ ਭਾਂਡੇ ਇਹਨਾਂ ਦੇ, ਉਹ ਉਹ ਜਿੱਦਾਂ ਆਂਢੀਆਂ ਗੁਆਂਢੀਆਂ ਤੋਂ ਇਕੱਠੇ ਕਰ ਲਿਆਉਂਦੀਆਂ ਵਾ।
ਇੰਨੇ ਭਾਂਡੇ ਉਹਨਾਂ ਦੇ?
ਬਹੁਤ ਹੀ ਭਾਂਡੇ ਮੰਮੀ, ਕਿਤੇ ਭਾਂਡਾ ਕਿਤੇ ਚੁੱਕਦੀਆਂ ਨੀ, ਮੈਨੂੰ ਲੱਗਦਾ ਰਾਤ ਦਿਨ ਦਾ ਇਕੱਠਾ ਕਰਦੀਆਂ ਰਹਿੰਦੀਆਂ ਵੀ ਉਹ ਮਾਂਜੇ।
ਟੱਬਰ ਵੱਡਾ ਪੁੱਤ ਉਹਨਾਂ ਦਾ।
ਮੰਮੀ, ਟੱਬਰ ਤੇ ਹੈਗਾ, ਅੰਤ ਲੈਂਦੀਆਂ ਵਾ। ਗੈਸ ਵੀ ਕਿਤੇ ਇੰਨਾ ਗੰਦਾ, ਕੋਈ ਕਹਿਣ ਦੀ ਗੱਲ ਨਹੀਂ ਆ। ਤੇ ਕੱਪੜੇ ਵੀ।
ਧੀਏ, ਫਿਰ ਗੱਲ ਸੁਣ, ਨੌਕਰ ਕੀ ਤੇ ਨਖਰਾ ਕੀ? ਜਦੋਂ ਪਹਿਲੇ ਆਪਾਂ ਆਏ ਆ ਤਾਂ ਕੰਮ ਤੇ ਪੁੱਤ ਕਰਨਾ ਹੀ ਪੈਣਾ। ਨਾਲੇ ਉਹ ਬੰਦੇ ਤਗੜੇ ਤੇ ਉਹਨਾਂ ਨੇ ਪਹਿਲੋਂ ਗੱਲ ਕੀਤੀ ਸੀ ਵੀ ਅਸੀਂ ਕਿਰਾਇਆ ਮਹੀਨੇ ਦੇ ਮਹੀਨੇ ਲੈਣਾ। ਜੇ ਤੂੰ ਕਰੇਂਗੀ ਨਾ ਤੇ ਕਿਰਾਇਆ ਕਿੱਥੋਂ ਦੇਵੇਂਗੀ?
ਮੰਮੀ, ਚਾਰ ਮਹੀਨੇ ਹੋ ਗਏ ਮੈਨੂੰ ਕੰਮ ਕਰਦੀ ਨੂੰ, ਮੈਂ ਤਾਂ ਥੱਕ ਜਾਂਦੀ ਆ, ਥੱਕ।
ਪੁੱਤ, ਉਹ ਤੇ ਹੈ ਹੀ ਆ।
ਹੁਣ ਮੈਂ ਕੀ ਕਰਾਂ, ਇੰਨਾ ਕੰਮ ਕਰ ਕਰਕੇ ਮੈਂ ਤੇ ਉਂ ਮਰ ਮੁੱਕ ਜਾਣਾ।
ਚੱਲ ਪੁੱਤ, ਹੁਣ ਕਰੇਂਗੀ ਤੇ ਫੇਰ ਹੀ ਉਹਨਾਂ ਕਿਰਾਇਆ ਦੇਵੇਂਗੀ, ਤੇ ਜੇ ਤੂੰ ਕੰਮ ਨਾ ਕਰੇਂਗੀ ਤੇ ਕਿਰਾਇਆ ਕਿੱਥੋਂ ਦੇਵੇਂਗੀ?
ਲੋਕਾਂ ਦੇ ਘਰਾਂ 'ਚ ਥੋੜਾ ਇੰਨਾ ਕੰਮ ਹੁੰਦਾ, ਨਾਲ ਜ਼ਿਆਦਾ ਹੀ ਕੰਮ ਆ।
ਮੇਰੀ ਐਰਕਾ ਦਵਾਈ ਮੇਰੀ ਐਰਕਾ ਦਵਾਈ ਰਹਿਣ ਦੀ ਤੇ ਤੂੰ ਆਪਣਾ ਉਹਨੂੰ ਕਿਰਾਇਆ ਦੇ ਦੇ।
ਅੱਛਾ ਮੇਰੀ ਗੱਲ ਸੁਣੋ, ਵੀ ਕੰਮ ਵੀ ਤੂੰ ਸਾਡਾ ਵਿੱਚੇ ਹੀ ਸੁੱਟ ਕੇ ਆ ਗਈ ਆ ਕੁੜੀਏ, ਤੇ ਤੂੰ ਕੱਖ ਨਹੀਂ ਕਰਨਾ, ਤੇ ਤੂੰ ਇਸ ਤਰ੍ਹਾਂ ਕਰ ਵੀ ਮੇਰਾ ਕਿਰਾਇਆ ਦੇ, ਚੌ ਮਹੀਨਿਆਂ ਦਾ ਕਿਰਾਇਆ ਹੋ ਗਿਆ ਤੇਰੇ ਵੱਲ ਦਾ।
ਹਾਂਜੀ ਆਂਟੀ ਜੀ। ਹਾਂਜੀ।
ਕੰਮ ਤੇ ਜਿਹੜਾ ਤੂੰ ਕਰਨਾ ਉਹ ਕਰ ਦਿੱਤਾ।
ਆਂਟੀ, ਹਜੇ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਤੁਹਾਨੂੰ ਕਿਰਾਇਆ ਕਿੱਥੋਂ ਦੇਵਾਂ?
ਨਹੀਂ ਨਹੀਂ, ਆਂਟੀ ਆਂਟੀ ਤੂੰ ਕਰੀ ਜਾਨੀ ਆ, ਤੈਨੂੰ ਚੌ ਮਹੀਨਿਆਂ ਦਾ, ਤੈਨੂੰ ਮੈਂ ਮਹੀਨੇ ਦੇ ਮਹੀਨੇ ਕਿਰਾਇਆ ਆਖਿਆ ਸੀ ਵੀ ਮੈਨੂੰ ਦਵੀਂ।
ਆਂਟੀ, ਆਖਿਆ ਹੀ ਮੇਰੇ ਕੋਲ ਹੁਣ ਹੈ ਨਹੀਂ ਆ ਤੇ ਮੈਂ ਕਿੱਥੋਂ ਦੇ ਦਾਂ?
ਹੈਂ? ਨਹੀਂ ਨਹੀਂ, ਇਹ ਨਹੀਂ ਗੱਲ ਵਾਰਾ ਖਾਣੀ, ਕਿਰਾਇਆ ਦੇ ਮੇਰਾ ਤੇ ਫੇਰ ਗੱਲ ਕੋਈ ਹੋਣੀ ਓ। ਜੇ ਨਹੀਂ ਤੇਥੋਂ ਦਿੱਤਾ ਜਾਂਦਾ ਤੇ ਆਪਣਾ ਸਮਾਨ ਚੁੱਕ, ਤੇ ਮੇਰਾ ਸਮਾਨ ਤੇਰਾ ਕਿਹੜਾ ਵਾ? ਉਹ ਤੇਰੀ ਉਹ ਲੈ ਕੇ ਆਈ ਦੋ ਕੁ ਲੀੜੇ ਨਿਆਣਿਆਂ ਦੇ, ਉਹ ਲੈ ਜਾ, ਬਾਕੀ ਸਮਾਨ ਤੇ ਸਾਡਾ ਹੀ ਆ, ਤੇ ਕਮਰਾ ਸਾਡਾ ਖਾਲੀ ਕਰ ਤੇ ਅਸੀਂ ਬੂਹਾ ਮਾਰ।
ਤੇ ਆਂਟੀ, ਮੇਰੀ ਗੱਲ ਸੁਣੋ, ਏਦਾਂ ਨਾ ਕਹੋ ਵੀ ਅਸੀਂ ਗਰੀਬ ਹੈਗੇ ਆਂ, ਕਿੱਥੇ ਜਾਵਾਂਗੇ ਹੁਣ?
ਤੇ ਫਿਰ ਗਰੀਬੀਆਂ ਵਾਲੇ ਤੇ ਤੇਰੇ ਕੰਮ ਹੀ ਨਹੀਂ ਗੇ ਕੋਈ। ਕੰਮ ਤੇ ਤੂੰ ਉੱਤੇ ਸੁੱਟ ਕੇ ਭੱਜਿਆ ਹੀ ਆ ਉਤਰਾ ਹੀ ਅੱਧ ਦੇ ਵਿੱਚ, ਤੇ ਚਾਹੇ ਤੇ ਗਰੀਬੀ ਤੂੰ ਸੋਚੇ।
ਆਂਟੀ ਵੇਖੋ, ਚਾਰ ਮਹੀਨੇ ਹੋ ਗਏ ਮੈਂ ਤੁਹਾਡਾ ਕੰਮ ਨਹੀਂ ਕਰਨ ਡਈ।
ਹੈਂ? ਕੰਮ ਤੇ ਕਰਦੀ ਆ, ਪਰ ਕੰਮ ਤੂੰ ਕਰਦੀ ਐ ਗਡੈਲਾ, ਕੰਮ ਨਹੀਂ ਤੂੰ ਚੰਗਾ ਕਰਦੀ, ਮੈਨੂੰ ਤੇ ਤੇਰਾ ਕੰਮ ਵੀ ਨਹੀਂ ਪਸੰਦ ਆਉਂਦਾ।
ਹਾਏ ਆਂਟੀ, ਮੈਂ ਤੇ ਦਿਲੋਂ ਕਰਦੀ ਕੰਮ ਸਾਰਾ ਤੁਹਾਡਾ।
ਪਰ ਨਹੀਂ, ਜੇ ਤੇ ਤੂੰ ਮੈਨੂੰ ਕਿਰਾਇਆ ਦੇਣਾ ਹੀ ਤੇ ਮੇਰਾ ਦੇ, ਮੈਂ ਜ਼ਿਆਦੀਆਂ ਗੱਲਾਂ ਨਹੀਂ ਹੁਣ ਤੇਰੀਆਂ ਸੁਣਨੀਆਂ, ਤੇ ਜੇ ਨਹੀਂ ਤੇ ਆਪਣਾ ਫਿਰ ਜਾਓ ਜਿੱਥੇ ਜਾ ਕੇ ਤੇ ਆਪਣਾ ਕਿਰਾਏ ਤੇ ਮਕਾਨ ਲਓ, ਮੇਰਾ ਘਰ ਮਕਾਨ ਖਾਲੀ ਕਰੋ।
ਆਂਟੀ, ਏਦਾਂ ਨਾ ਕਹੋ, ਅਸੀਂ ਗਰੀਬ ਹੈਗੇ ਆ, ਧੱਕੇ ਨਾ ਮਾਰੋ ਸਾਨੂੰ।
ਨਹੀਂ ਨਹੀਂ, ਨਾ ਨਾ, ਹੁਣ ਨਹੀਂ ਮੈਂ ਤੇਰੀ ਕੋਈ ਨਹੀਂ ਸੁਣਨੀ। ਅੱਗੇ ਮੈਂ ਤੇਰੀ ਸੁਣ ਲਈ, ਤੈਨੂੰ ਮੈਂ ਮਹੀਨੇ ਦੇ ਮਹੀਨੇ ਕਿਰਾਇਆ ਕੀਤਾ ਸੀ ਤੈਨੂੰ।
ਚਲੋ ਇਹ ਤੇਰੀ ਮੰਮੀ ਵੀ ਸੁਣ ਡਈ ਆ ਤੇ ਹੁਣ ਖਾਲੀ ਕਰੋ ਮੇਰਾ ਮਕਾਨ ਤੇ ਆਪਣਾ ਤੁਸੀਂ ਜਾਓ।
ਹੁਣ ਆਪਾਂ ਕਿੱਥੇ ਜਾਵਾਂਗੇ? ਆਪਾਂ ਨੂੰ ਤੇ ਆਂਟੀ ਜਵਾਬ ਦੇ ਗਈ ਆ।
ਧੀਏ, ਉਹ ਤਗੜੇ ਬੰਦੇ, ਉਹਨਾਂ ਗੱਲ ਕੀਤੀ ਪਹਿਲੋਂ ਤੇ ਕਿਰਾਇਆ ਅਸੀਂ ਮਹੀਨੇ ਮਹੀਨੇ ਲੈਣਾ। ਤੇ ਹੁਣ ਆਪਾਂ ਤੋਂ ਦਿੱਤਾ ਨਹੀਂ ਗਿਆ।
ਮੰਮੀ, ਆਪਾਂ ਜਿੱਥੇ ਪਹਿਲੇ ਥਾਂ ਰਹਿੰਦੇ ਸੀ, ਉੱਥੇ ਵੀ ਆਪਾਂ ਨਾਲ ਇਦਾਂ ਹੀ ਹੋਇਆ। ਹੁਣ ਦੂਜੇ ਥਾਂ ਆ ਗਏ ਤਾਂ ਆਪਾਂ ਨਾਲ ਇੱਥੇ ਤੇ ਜੇ ਮੇਰਾ ਬੰਦਾ ਹੀ ਚੰਗਾ ਹੁੰਦਾ ਤਾਂ ਧੱਕੇ ਖਾਣ ਦੀ ਲੋੜ ਨਹੀਂ ਸੀ ਆਪਾਂ ਨੂੰ। ਨਾਲ ਹੀ ਤੂੰ ਵਿਚਾਰੀ ਮੇਰੇ ਨਾਲ ਧੱਕੇ ਖਾਣ ਡਈ ਆ।
ਇੰਨੀਆਂ ਅੰਤਰੀਆਂ ਮਜਬੂਰੀਆਂ ਪਈਆਂ ਵਾ। ਉਧਰੋਂ ਨਿਆਣੇ ਢਿੱਲੇ ਹੋ ਜਾਂਦੇ ਆ, ਉਧਰੋਂ ਮੇਰੀ ਦਵਾਈ।
ਤੇ ਜਿਹੜੇ ਮੇਰੇ ਥੋੜੇ ਬਹੁਤੇ ਪੈਸੇ ਮੇਰੇ ਕੋਲ ਹੁੰਦੇ, ਨਿਆਣਿਆਂ ਤੇ ਲੱਗ ਜਾਂਦੇ ਆ।
ਕਿੱਥੋਂ ਬੰਦਾ ਕਰੇ ਧੀਏ, ਦੇਣਾ ਵੀ ਜ਼ਰੂਰੀ ਆ।
ਚੱਲ ਮੰਮੀ ਹੁਣ ਵੇਖ।
ਉਹਨਾਂ ਦੀ ਵੀ ਸੱਚਾਈ, ਉਹਨਾਂ ਪਹਿਲੋਂ ਗੱਲ ਕੀਤੀ ਸੀ। ਤਗੜੇ ਬੰਦੇ, ਉਹਨਾਂ ਪਹਿਲੋਂ ਗੱਲ ਕੀਤੀ ਵੀ ਮਹੀਨੇ ਦੇ ਮਹੀਨੇ ਪੈਸੇ ਲੈਣੇ ਜੇ।
ਚੱਲ ਮੰਮੀ, ਆਪਾਂ ਬੇਇੱਜ਼ਤੀ ਕਰਵਾ ਲਈ, ਠੀਕ ਆ।
ਤਾਂ ਹੀ ਉਹਨਾਂ ਪੁੱਤ ਦਿੱਤਾ।
ਹੁਣ ਜਦੋਂ ਕਿਤੇ ਪੈਸੇ ਹੋਣਗੇ ਨਾ, ਦੇ ਜਾਂਗੇ ਆਣ ਕੇ, ਜਦੋਂ ਕਿਤੇ ਨਾ ਕਿਤੇ ਮੈਂ ਕਮਰਾ ਹੁਣ ਲੱਭਦੀ ਆ ਫੇਰ।
ਪੁੱਤ, ਏਦਾਂ ਉਹ ਜਾਣ ਦੇਣਗੇ ਆਪਾਂ ਨੂੰ?
ਨਹੀਂ, ਆਂਟੀ ਕਹਿੰਦੀ ਚੱਲ ਜਾਓ, ਕੋਈ ਗੱਲ ਨਹੀਂ ਆ, ਤੁਸੀਂ ਚਲੀ ਜਾਓ ਬਸ, ਕਿਰਾਇਆ ਨੀ ਦੇ ਸਕਦੇ ਤੇ।
ਮੰਨਦੀ ਆ?
ਕਹਿ ਕੇ ਤੇ ਗਏ ਤੁਹਾਡੇ ਸਾਹਮਣੇ।
ਅੱਛਾ।
ਹਾਂ, ਤੇ ਆਪਾਂ ਚੱਲ ਜਾਂਦੇ ਫਿਰ, ਕੀ ਕਰਨਾ ਵਾ।
ਵੇਖ ਲੈ ਪੁੱਤ, ਉਹ ਵੀ ਧੱਕੇ ਖਾਣੇ ਆ।
ਕੋਈ ਨੀ ਮੰਮੀ, ਹੁਣ ਕਿਸੇ ਕੋ ਫਿਰ ਤਰਸ ਤੁਰਸ ਕੋਈ ਖਾ ਲੂਗਾ ਇਦਾਂ ਹੀ, ਜਿੱਦਾਂ ਇਹਨਾਂ ਨੇ ਖਾਦਾ ਸਾਡੇ ਤੇ। ਤੇ ਆਪਾਂ ਚੱਲੀਏ, ਇੰਨਾ ਬੜਾ ਵੀ ਆਪਾਂ ਨੂੰ ਇੰਨੇ ਦਿਨ ਰੱਖ ਲਿਆ ਉਹਨਾਂ ਨੇ। ਚਾਰ ਮਹੀਨੇ ਨਿਕਲ ਗਏ ਆਪਣੇ, ਹੁਣ ਆਪਾਂ ਹੋਰ ਕਿਤੇ ਚੱਲ ਜਾਂਦੇ ਹਾਂ।
ਚਲੋ ਵੇਖ ਲੈ, ਤੇਰੀ ਮਰਜ਼ੀ ਆ।
ਚੱਲ ਮੰਮੀ, ਚੱਲੀਏ ਹੁਣ। ਆਓ ਚੁੱਕੀਏ ਆਪਣਾ ਸਮਾਨ ਮੁੰਡਾ ਸੁੱਤਾ ਵਾ।
ਸਮਾਨ ਤੇਰਾ ਕਿੰਨਾ ਕੁ, ਆਪਣੀ ਟੋਕਰੀ ਆ।
ਆਹੋ, ਹੋਈ ਆ।
ਉਹ ਉਹ ਤੇ ਇਹਨਾਂ ਦਾ ਬੰਦਿਆਂ ਤਕੜਿਆਂ ਦਾ ਸਮਾਨ, ਸਾਡਾ ਗਰੀਬਾਂ ਦਾ ਕੀ ਆ।
ਚਲੋ ਮੰਮੀ, ਮੈਂ ਲਿਆਉਂਦੀ ਸਮਾਨ।